ਦੇ ਰਾਤ ਫਗਵਾੜਾ ਦੇ ਮਸ਼ਹੂਰ ਲਾਗੇਟ ਵਿਖੇ ਇੱਕ ਕਾਰਸਵਾਰ ਨਿਗਰੋ ਨੇ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖ ਦਿੱਤਾ ਪਹਿਲਾ ਉਸਨੇ ਨਸ਼ੇ ਦੀ ਹਾਲਤ ਵਿੱਚ ਲਾਗੇਟ ਵਿਖੇ ਆਸ਼ਿਆਨਾ ਪੀਜੀ ਲਾਗੇ ਇੱਕ ਕਰਿਆਨਾ ਸਟੋਰ ਦੇ ਲਾਗੇ ਨਸ਼ੇ ਦੀ ਹਾਲਤ ਵਿੱਚ ਜ਼ਬਰਦਸਤ ਟੱਕਰ ਕੀਤੀ ਉਸ ਤੋਂ ਬਾਅਦ ਉੱਥੋਂ ਆਪਣੇ ਸਾਥੀਆਂ ਸਮੇਤ ਭੱਜ ਗਿਆ ਤੇ ਦਿਨ ਚੜਦਿਆਂ ਹੀ ਦੁਬਾਰਾ ਉੱਥੋਂ ਉਸਨੇ ਖਸਤਾ ਹਾਲਤ ਵਿੱਚ ਆਪਣੀ ਗੱਡੀ ਗੱਡੀ ਅਤੇ ਨਸ਼ੇ ਦੀ ਹਾਲਤ ਵਿੱਚ ਹੀ ਉੱਥੋਂ ਦੇ ਦੋ ਆਟੋ ਚਾਲਕਾ ਉੱਪਰ ਗੱਡੀ ਛਾੜ ਦਿੱਤੀ ਜਿਸ ਕਨ ਇੱਕ ਆਟੋ ਚਾਲਕ ਦੀ ਲੱਤ ਟੁੱਟ ਗਈ ਅਤੇ ਦੋ ਗੰਬੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਲ ਵਿੱਚ ਇਲਾਜ ਦਿੱਤਾ ਗਿਆ ਲੋਕਾਂ ਨੇ ਦੱਸਿਆ ਕਿ ਨਿਗਰੋ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ ਤੇ ਆਟੋ ਵਾਲਿਆਂ ਦੀ ਮਸ਼ੀਨਰੀ ਦਾ ਨੁਕਸਾਨ ਵੀ ਹੋਇਆ ਘਟਨਾ ਦੀ ਸੂਚਨਾ ਮਹਿੜੋ ਪੁਲੀ ਚੌਂਕੀ ਨੂੰ ਦਿੱਤੀ ਗਈ ਪੁਲਿਸ ਮੌਕੇ ਤੇ ਪੁੱਜੀ ਤੇ ਨਿਗਰੋ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਈਰਾਂ ਭਾਜੀ ਆਪਣਾ ਮੇਰਾ ਨਾਮ ਹੈ ਸਰਜੀਤ ਸਿੰਘ ਕੀ ਮਾਮਲਾ ਸਾਰ ਐਕਸੀਡੈਂਟ ਦਾ ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਇਦਾਂ ਕਰਕੇ ਆਏ ਆਸ਼ਾਨਾਂ ਦੇ ਕੋਲ ਸਵੇਰ ਦੀ ਗੱਡੀ ਆਵਾ ਗੌਣ ਘੁੰਮ ਰਹੀ ਆ ਸਾਡੇ ਬੰਦਿਆਂ ਸਵੇਰੀ ਬਿਠਾਇਆ ਉੱਥੇ ਪਿੱਛੇ ਵੀ ਬੰਦੇ ਦੇ ਇੱਕ ਕਵਾੜੀਆ ਸੀਗਾ ਪਤਾ ਨਹੀਂ ਉਹਨੇ ਉਹਨੇ ਵੀ ਸੱਤ ਲੱਤ ਨੂੰ ਟੱਟ ਗਈ ਆ ਇਹ ਹੁਣ ਉਧਰ ਪਤਾ ਨਹੀਂ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ ਫੇਰ 11 11:30 ਵਾਲੀ ਗੱਡੀ ਲੈ ਕੇ ਉਧਰ ਆਇਆ ਬਹੁਤ ਤੇਜ਼ ਇਹਦੇ ਮੋਲੇ ਦੋ ਕੁੜੀਆਂ ਸੀ ਉਹ ਵੀ ਨੱਠ ਕੇ ਬਚੀਆਂ ਅਸੀਂ ਆਪਣੇ ਆਪਣੇ ਗੱਡੀਆਂ ਦੇ ਵਿੱਚ ਬੈਠੇ ਸੀਗੇ ਆ ਜਣੇ ਸੀ ਆਪਣੀਆਂ ਗੱਡੀਆਂ 'ਚ ਬੈਠੇ ਸੀ ਆਪਣਾ ਨੰਬਰ ਦਾ ਇੰਤਜ਼ਾਰ ਕਰ ਰਹੇ ਸੀ ਇਹ ਉਹ ਤੋਂ ਇੰਨੀ ਤੇਜ਼ ਆਇਆ 100 ਵਰਜਨ ਲੈ ਕੇ ਆਇਆ ਪਹਿਲਾਂ ਮੇਰੀ ਵਾਲੀ ਗੱਡੀ ਧੋਕੇ ਪਿਛਲੇ ਪਾਸੇ ਇੱਕ ਬੰਦਾ ਹੋਰ ਦੀ ਮੁੰਡਾ ਉਹਦੀ ਗੱਡੀ ਧੋਕੀ ਉਹਦੀ ਉਹਦੀ ਜਿਆਦਾ ਸੱਟਾਂ ਲੱਗੀਆਂ ਲੱਤ ਟੁੱਟ ਗਈ ਮੇਰੇ ਖਿਆਲੋਂ ਲੈ ਕੇ ਗਏ ਬੰਦੇ ਹਸਪੀਟਲ ਪਤਾ ਨਹੀਂ ਇਹਦੇ ਲੱਤ ਟੁੱਟ ਗਈ ਅਸੀਂ ਤਿੰਨ ਚਾਰ ਆਪਣੀ ਗੱਡੀ ਦੀ ਵਿੱਚ ਹੀ ਝੋਟ ਹੋ ਗਏ ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿੰਡ ਦਾ ਬਾਹਰ ਨਿਕਲਦਾ ਸਰ ਇਸ ਗੱਡੀ ਵਿੱਚ ਕਿੰਨੇ ਨਿਕਲੋਗੇ ਉਹ ਉਹ ਸਿੰਗਲ ਹੀ ਸੀਗਾ ਜੀ ਸਿੰਗਲ ਅੱਡ ਲੈ ਸਾਫ ਗੱਲ ਕੀਤਾ ਹੋਇਆ ਨੇ ਉਹ ਭਾਈ ਇੰਨਾ ਤੇਜ਼ ਸੀ ਉਹ ਨਸ਼ੇ ਵਾਲੇ ਚਲਾ ਰਿਹਾ ਦਾ ਬਗੈਰ ਨਸ਼ੇ ਤੋਂ ਚੱਲਦੀ ਨਹੀਂ ਨੀ ਗੱਡੀ ਅਸੀਂ ਸਵੇਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾ ਜੀ ਮਾਰਦੇ ਕੋਲ ਹਾਂਜੀ ਹਾਂਜੀ ਉਹੀ ਗੱਡੀ ਹੈ ਜੀ ਦੁਕਾਨੇ 'ਚ ਮਾਰ ਗਏ ਅੱਛਾ ਉਦੋਂ ਹੁਣ ਦੁਬਾਰਾ ਚਲਾ ਕੇ ਲੈ ਕੇ ਆਇਆ ਉਦੋਂ ਚਲਾ ਕੇ ਆ ਕੇ ਲੈ ਕੇ ਆਇਆ ਦੁਬਾਰਾ ਉੱਥੇ ਵੀ ਕੋਈ ਨੁਕਸਾਨ ਹੋਇਆ ਸੀ ਉੱਥੇ ਨੁਕਸਾਨ ਮੈਂ ਨਹੀਂ ਦੇਖਿਆ ਤੇ ਨੁਕਸਾਨ ਉੱਥੇ ਵੀ ਹੋਇਆ ਸੀ ਇੱਥੇ ਕਿੰਨੇ ਵਜੇ ਜ਼ਖਮੀ ਹੋਇਆ ਸਾਸ ਇੱਥੇ 3 ਹੈ ਜੀ ਕਿੱਥੇ ਭੇਜਿਓ ਏ ਸਰਕਾਰੀ ਹਸਪੀਟਲ ਬੈਠੇ ਆ ਜੀ ਇੱਕ ਮੁੰਡੇ ਦੀ 250 ਉਹਦਾ ਤੇ ਉਹਦੀ ਲਾਤੀ ਟੱਪਣ ਦਾ ਪਤਾ ਲੱਗਾ ਵੀ ਲੱਤ ਟੁੱਟੀ ਆ ਜੀ ਮੈਂ ਤਾਂ ਬੱਚੀ ਘੋਟ ਅੱਜ ਆ ਗਿਆ ਗੱਡੀ ਤੇ ਮੈਨੂੰ ਮੌਕਾ ਨਿਕਲਣਾ ਨਿਕੰਗਾ ਤੁਸੀਂ ਪੁਲਿਸ ਨੂੰ ਅਸੀਂ ਸੂਚਨਾ ਦਿੱਤੀ ਆ ਹਾਂਜੀ ਹਾਂਜੀ ਦੇ ਕੇ ਆ ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ ਅੱਛਾ ਫੋਰਸ ਕੋਲ ਚਾਹਵਾ ਆ ਗਈ ਸੀ ਮੌਕੇ ਦੀ ਹਾਂਜੀ ਮੌਕਾ ਮੌਕੇ ਦੀ ਨਹੀਂ ਸੀ ਲੈ ਕੇ ਗਏ ਸੀ ਪੁਲਿਸ ਵਾਲੇ ਨੇ ਕੁਰਕੀਤਾ ਜੀ ਕਹਿੰਦੇ ਬੀਜੀ ਆਓ ਅੱਛਾ ਜੀ ਹਾਂਜੀ ਉਹ ਕੀ ਮੰਗ ਕਰਦੇ ਤੇ ਉਹ ਜੀ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਸਟੂਡੈਂਟ ਆ ਨਸ਼ਾ ਨੂੰ ਦੂਆ ਕਰਕੇ ਕਰਕੇ ਗੱਡੀਆਂ ਚਲਾਉਂਦੇ ਆ ਇੱਥੇ ਇਹ ਸਟੂਡੈਂਟ ਦਾ ਏਰੀਆ ਆ ਮਾ ਗੋਣ ਦੁਨੀਆ ਫਿਰਦੀ ਆ ਕੋਈ ਕਿਸੇ ਵਿੱਚ ਕੰਮ ਵੀ ਨੁਕਸਾਨ ਕਰੂਗਾ ਕਿਸੇ ਦਾ ਇਹ ਸਾਰੇ ਸਟੂਡੈਂਟ ਲੱਗ ਰਹੇ ਆ ਕਿ ਸ਼ੋਰ ਆਵੇ ਬੰਦੇ ਇਹ ਮੈਨੂੰ ਤਾਂ ਲੱਗਦੇ ਨਹੀਂ ਸਟੂਡੈਂਟ ਆ ਨਾ ਤਾਂ ਉਹਨਾਂ ਦੀ ਸ਼ਕਲਾਂ ਤੋਂ ਸਟੂਡੈਂਟ ਲੱਗਦੇ ਆ ਨਿਕਰੋ ਹੀ ਆ ਇਹ ਨਿਕਰੋ ਆ ਮੈਨੂੰ ਨਹੀਂ ਲੱਗਦੇ ਪੜ੍ਹੇ ਲਿਖੇ ਬੰਦੇ ਹੋਣਗੇ ਜੀ ਅੱਛਾ ਤੋਂ ਜਿਹੜੇ ਆਟੋ ਦਾ ਕਿੰਨੇ ਨੁਕਸਾਨੇ ਗਏ ਕਿੰਨਾ ਕੁ ਨੁਕਸਾਨ ਹੋਇਆ ਇਹ ਨੁਕਸਾਨ ਦੋ ਆਟੋ ਨਾਲੋਂ ਜ਼ਿਆਦਾ ਹੋਇਆ ਜੀ ਅੱਛਾ ਕੀ ਮੰਗ ਕਰਦੇ ਹੋ ਤੁਸੀਂ ਕਿੱਦਾਂ ਚਾਰਵਾਈ ਹੋਣੀ ਚਾਹੀਦੀ ਹੈ ਉਹ ਤੋਂ ਪਾਲਸ ਰੂਪ ਚਾਹੁੰਦੇ ਆ ਵੀ ਜਿਹੜੇ ਬੱਚੇ ਨੇ ਐਕਸੀਡੈਂਟ ਕੀਤਾ ਪਹਿਲਾਂ ਉਹਨਾਂ ਦਾ ਇਲਾਜ ਕੀਤੀ ਜਾਵੇ ਸਟੂਡੈਂਟ ਹੈਗਾ ਕਿ ਨਹੀਂ ਹੈਗਾ ਤੇ ਆਵਾ ਗੋਣੇ ਘੁੰਮੀ ਕਮੇ ਜਾਂਦੇ ਆ ਜੀ ਇਲਾਜ